ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ। ਕੋਈ ਨਾ, ਫਿਕਰ ਨਹੀਂ ਕਰਨਾ, ਆਪਾਂ ਤੇਰੇ ਨਾਲ ਆ, ਅਸੀਂ ਅਸੀਂ ਤੇਰੇ ਨਾਲ ਆ। ਇਹਨੇ ਠੀਕ ਹੋ ਜਾਣਾ, ਕੋਈ ਦਿੱਕਤ ਨਹੀਂ। ਇਹਦੇ ਮਦਰ ਵੀ ਹੈਗੇ ਨੇ, ਪਰ ਇਹ ਬੱਚੀ ਬਹੁਤ ਜ਼ਿਆਦਾ ਡੀਪ ਡਿਪਰੈਸ਼ਨ ਦੇ ਵਿੱਚ ਆ। ਸਪਲਿਟ ਪਰਸਨੈਲਿਟੀ, ਮਤਲਬ ਦੋ ਤਰ੍ਹਾਂ ਦੇ ਇਨਸਾਨ ਇੱਕ ਬਾਡੀ ਦੇ ਵਿੱਚ ਹੋਣ ਜਿਵੇਂ ਕਹਿ ਦਈਏ। ਮਤਲਬ ਮਨ ਦੇ ਉੱਤੇ, ਦਿਲੋਂ ਦਿਮਾਗ ਦੇ ਉੱਤੇ ਇੰਨਾ ਜ਼ਿਆਦਾ ਬਰਡਨ ਸੀ, ਉਹ ਸਮਝ ਹੀ ਨਹੀਂ ਪਾਈ ਵੀ ਮੈਂ ਕਰਾਂ ਕੀ, ਕਿਹਦੇ ਨਾਲ ਸ਼ੇਅਰ ਕਰਾਂ, ਕਿਹਨੂੰ ਦੱਸਾਂ, ਕਿਹਨੂੰ ਸੁਣਾਵਾਂ। ਵੀ ਉੱਥੇ ਹਾਈਟੈਕ ਪਾਰਕ ਦੇ ਵਿੱਚ ਅੱਜ ਤੋਂ ਦੋ ਦਿਨ ਪਹਿਲਾਂ ਵੀ ਰਾਤ ਨੂੰ ਸਾਢੇ ਦਸ ਵਜੇ ਕਰੀਬ ਉੱਥੇ ਪਾਰਕ ਦੇ ਵਿੱਚ ਘੁੰਮਦੀ ਮਿਲੀ ਬੱਚੀ। ਫਿਰ ਉਹਨਾਂ ਨੇ ਸੀਰੀਅਸ ਲਿਆ, ਵੈਰੀਫਾਈ ਕੀਤਾ, ਪਤਾ ਕੀਤਾ। ਫਿਰ ਇਹ ਬੱਚੀ ਆਪਦਾ ਨੁਕਸਾਨ ਕਰਨ ਲੱਗ ਗਈ, ਆਪਦੇ ਮਾਰਨ ਲੱਗ ਗਈ। ਪਰ ਜੇ ਆਪਾਂ ਇਹਨੂੰ ਇਗਨੋਰ ਕਰ ਦਈਏ, ਜੇ ਇਹਨੂੰ ਅਸੀਂ ਧਿਆਨ ਨਾ ਦਈਏ, ਇਹੀ ਬਿਮਾਰੀ ਬਹੁਤ ਵੱਡੀ ਬਣਦੀ। ਜਿਹੜੀ ਕੁੜੀ ਸਵੇਰੇ ਦਾਖੇ ਹਾਈਟੈਕ ਪਾਰਕ ਤੋਂ ਮਿਲੀ ਸੀ ਬੱਚੀ, ਕੋਮਲਪ੍ਰੀਤ ਕੌਰ ਆਪਣਾ ਨਾਂ ਦੱਸਦੀ ਸੀ, ਪਰ ਇਹਦਾ ਅਸਲੀ ਨਾਂ ਸਤਵਿੰਦਰ ਕੌਰ ਆ। ਇਹ ਦੱਸਦੀ ਸੀਗੀ ਵੀ ਇਹਦੇ ਮੰਮੀ ਪਾਪਾ ਦੀ ਡੈਥ ਹੋ ਚੁੱਕੀ ਹੈ, ਪਰ ਇਹਦੇ ਮੰਮੀ ਪਾਪਾ ਦੋਨੋਂ ਹੀ ਹੈਗੇ ਨੇ। ਤੇ ਪਰ ਇਹ ਬੱਚੀ ਕਿਸੇ ਦਿਮਾਗੀ ਪਰੇਸ਼ਾਨੀ ਦੇ ਨਾਲ ਘਿਰੀ ਹੋਈ ਆ, ਠੀਕ ਨਹੀਂ ਹੈਗੀ। ਬੜੀ ਛੋਟੀ ਉਮਰ ਆ ਹਜੇ ਧੀ ਦੀ, ਪਰ ਹਾਲਾਤ ਆਪਣੀ ਜ਼ਿੰਦਗੀ 'ਚ ਇੱਦਾਂ ਦੇ ਕਰੀ ਫਿਰਦੀ ਆ। ਹੁਣ ਇਹ ਵਿੱਚ ਇਹ ਕਹਿ ਰਹੀ ਹੈ ਭੈਣ ਵੀ ਬੱਚੀ ਕਹਿ ਰਹੀ ਹੈ ਮੇਰੀ ਮੈਰਿਜ ਹੋਈ ਹੋਈ ਆ। ਮਤਲਬ ਹੁਣ ਉਹਨਾਂ ਦੇ ਫੈਮਿਲੀ ਨਾਲ ਮਿਲ ਕੇ ਕਲੀਅਰ ਕਰਦੇ ਆ ਗੱਲ ਵਿੱਚੋਂ ਹੈ ਕੀ ਆ। ਤੂੰ ਤਾਂ ਕਹਿੰਦੀ ਮੰਮੀ ਹੈ ਨੀ ਗੀ। ਹੈਂ ਸਤਵਿੰਦਰ, ਹੁਣ ਤੇਰਾ ਨਾਂ ਸਤਵਿੰਦਰ ਹੈ ਕੋਮਲ ਆ? ਫਿਰ ਫਿਰ ਚੱਲ ਮਿਲ ਮੰਮੀ ਨੂੰ, ਚੱਲ ਮਿਲ ਪਾਪਾ ਨੂੰ, ਚੱਲ ਕੇ ਸੌਰੀ ਮੰਗ ਚੱਲ। ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ। ਕੋਈ ਨਾ, ਫਿਕਰ ਨਹੀਂ ਕਰਨਾ, ਆਪਾਂ ਤੇਰੇ ਨਾਲ ਆ, ਅਸੀਂ ਅਸੀਂ ਤੇਰੇ ਨਾਲ ਆ। ਇਹਨੇ ਠੀਕ ਹੋ ਜਾਣਾ, ਕੋਈ ਦਿੱਕਤ ਨਹੀਂ।
ਮੈਂ ਨਹੀਂ ਜਾਂਦੀ, ਚੁੱਪ ਕਰ।
ਇੰਨੀ ਛੋਟੀ ਉਮਰ 'ਚ ਵਿਚਾਰੀ।
ਹੈਂ, ਕੀ ਗੱਲ ਕੀ ਹੋ ਗਈ?
ਹੈ ਮਾਮਾ ਜੀ, ਕੋਈ ਨਾ, ਆਪਾਂ ਸਭ ਠੀਕ ਕਰ ਲਾਂਗੇ, ਹੋ ਜਾਊਗੀ ਠੀਕ।
ਨਹੀਂ, ਗੱਲ ਕੀ ਹੋ ਗਈ? ਦੱਸ ਪਰ ਕੀ ਗੱਲ ਕੀ ਹੋ ਗਈ ਤੈਨੂੰ? ਹੈਂ,
ਇਹ ਪ੍ਰੋਬਲਮ ਚ ਆਏ ਹਾਂ,
ਕੀ ਹੋ ਗਿਆ? ਗੱਲ ਨਾਲ ਗਿਆ ਬੜੀ ਮਾੜੀ ਮਾੜੀ ਫੜ ਫੜ ਸਾਬੀ ਦੇਖੀ ਹੋ ਗਿਆ ਪਾਸੇ ਨੂੰ।
ਮੈਂਟਲੀ ਠੀਕ ਨਹੀਂ ਵੀਰੇ, ਕਾਫੀ ਟਾਈਮ ਤੋਂ ਠੀਕ ਨਹੀਂ। ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ ਪੁੱਤ, ਅਸੀਂ ਤੇਰੇ ਨਾਲ ਆ, ਅਸੀਂ ਤੇਰੇ ਨਾਲ ਆ ਪੁੱਤ, ਠੀਕ ਆ? ਘਬਰਾ ਨਾ ਤੂੰ।
waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬੱਚੀ ਜਿਹਨੇ ਨਾਂ ਸਵੇਰੇ ਕੋਮਲਪ੍ਰੀਤ ਕੌਰ ਦੱਸਿਆ ਸੀ, ਮੁੱਲਾਪੁਰ ਦਾਖੇ ਹਾਈਟੈਕ ਪਾਰਕ ਦੇ ਵਿੱਚ ਇਹ ਬੱਚੀ ਸਾਨੂੰ ਮਿਲੀ ਸੀ। ਇਹਦਾ ਅਸਲੀ ਨਾਂ ਸਤਵਿੰਦਰ ਕੌਰ ਆ। ਪਿੰਡ ਇਹਨੇ ਉਹੀ ਦੱਸਿਆ ਜਿਹੜਾ ਸਹੀ ਸੀਗਾ ਆਪਣਾ ਹਲਵਾਰਾ, ਤੇ ਉੱਥੇ ਦੀ ਰਹਿਣ ਵਾਲੀ। ਇਹਦੇ ਫਾਦਰ ਸਾਹਿਬ ਵੀ ਹੈਗੇ ਨੇ, ਇਹਦੇ ਮਦਰ ਵੀ ਹੈਗੇ ਨੇ। ਪਰ ਇਹ ਬੱਚੀ ਬਹੁਤ ਜ਼ਿਆਦਾ ਡੀਪ ਡਿਪਰੈਸ਼ਨ ਦੇ ਵਿੱਚ ਆ। ਮਤਲਬ ਜਿਵੇਂ ਕਹਿ ਦਈਏ ਸਪਲਿਟ ਪਰਸਨੈਲਿਟੀ, ਮਤਲਬ ਦੋ ਤਰ੍ਹਾਂ ਦੇ ਇਨਸਾਨ ਇੱਕ ਬਾਡੀ ਦੇ ਵਿੱਚ ਹੋਣ ਜਿਵੇਂ ਕਹਿ ਦਈਏ, ਜਿਹਦੇ ਕਰਕੇ ਇਹਨੂੰ ਜਿਹੜੀ ਸਵੇਰੇ ਕੋਮਲਪ੍ਰੀਤ ਸੀ ਉਹ ਹੋਰ ਸੀ, ਜਿਹੜੀ ਹੁਣ ਸਤਵਿੰਦਰ ਕੌਰ। ਹੁਣ ਤੇਰਾ ਕੀ ਨਾਂ? ਸਤ ਇਧਰ ਆ, ਗੱਲ ਸੁਣ, ਕੀ ਨਾਂ ਤੇਰਾ?
Satinder Kaur, Satwinder Kaur.
Satwinder. ਇਹ ਕੌਣ ਆ?
ਮਦਰ ਨੇ।
ਇਹ ਪੁੱਤ ਫਾਦਰ ਨੇ।
ਫਾਦਰ।
ਕਿੰਨਾ ਪੜ੍ਹੀ ਆ ਤੂੰ?
Plus two complete.
ਬਸ ਕੰਪਲੀਟ ਕੀਤੀ। ਅੱਗੇ ਕੀ ਕਰਨਾ?
ਅੱਗੇ ਤਾਂ ਕੁਛ ਨਹੀਂ।
ਪੜ੍ਹਨਾ ਵਾ? ਜੇ ਤੂੰ ਪੜ੍ਹਨਾ ਚਾਹੁੰਦੀ ਤੈਨੂੰ ਪੜ੍ਹਾ ਦਈਏ।
ਪੜ੍ਹਨਾ ਸੀ ਪਹਿਲਾਂ, ਪਹਿਲਾਂ ਪੜ੍ਹਨਾ ਸੀ, ਹੁਣ ਨਹੀਂ ਪੜ੍ਹਨਾ।
ਨਹੀਂ, ਹੁਣ ਪ੍ਰਾਈਵੇਟ ਪੇਪਰ ਦਵਾ ਦਿੰਦੇ ਹਾਂ ਤੈਨੂੰ, ਗ੍ਰੈਜੂਏਸ਼ਨ ਕਰਾ ਦਿੰਦੇ ਆ। ਜੇ ਗ੍ਰੈਜੂਏਸ਼ਨ ਕਰ ਲੇਂਗੀ ਤੈਨੂੰ ਵਧੀਆ ਸਰਕਾਰੀ ਨੌਕਰੀ ਮਿਲ ਜੂ ਕੋਈ। ਹੈਂ, ਹੁਣ ਤਾਂ ਸਰਕਾਰਾਂ ਨੌਕਰੀਆਂ ਵੰਡੀ ਜਾਂਦੀਆਂ, ਲੋਕ ਲੱਭਦੇ ਨਹੀਂ ਨੌਕਰੀਆਂ ਵਾਲੇ। ਹੈਂ, ਦੇਖੋ, ਮਤਲਬ ਸਵੇਰ ਵਾਲੀ ਕੋਮਲਪ੍ਰੀਤ ਕੌਰ ਤੇ ਹੋਣ ਵਾਲੀ ਸਤਵਿੰਦਰ ਚ ਜ਼ਮੀਨ ਅਸਮਾਨ ਦਾ ਫਰਕ। ਇਸ ਕਰਕੇ ਸਾਡੀ ਇੱਕ ਇਹ ਬੇਨਤੀ ਵੀ ਆ ਵੀ ਤੁਹਾਡੇ ਬੱਚੇ ਬੱਚੀ ਨੂੰ ਵੀ ਹੋ ਸਕਦਾ ਕੋਈ ਇਸ ਤਰ੍ਹਾਂ ਦੀ ਸਮੱਸਿਆ ਹੋਵੇ, ਤੁਸੀਂ ਸਮਝ ਨਾ ਪਾ ਰਹੇ ਹੋਵੋ, ਤੁਹਾਨੂੰ ਐਂ ਲੱਗਦਾ ਹੋਵੇ ਵੀ ਉਹ ਜਾਣ ਬੁੱਝ ਕੇ ਕਰ ਰਹੀ ਆ, ਜਾਂ ਤੁਹਾਨੂੰ ਐਂ ਲੱਗਦਾ ਹੋਵੇ ਵੀ ਇਹਨੂੰ ਕੁਝ ਕਰਾਤਾ ਕਿਸੇ ਨੇ, ਜਾਂ ਤੁਹਾਨੂੰ ਐਂ ਲੱਗਦਾ ਹੋਵੇ ਵੀ ਤੁਸੀਂ ਇਹਨੂੰ ਕੋਈ ਪ੍ਰੋਬਲਮ ਹੀ ਹੈ ਨਹੀਂ, ਇਹ ਬਿਲਕੁਲ ਠੀਕ ਆ, ਇਸ ਗੱਲ ਤੇ ਵਹਿਮ ਚ ਹੋਵੋ ਵੀ ਜੋ ਇਹ ਕਹਿ ਰਹੀ ਉਹ ਸਹੀ ਹੋਈ ਆ। ਇਹ ਮਾਂ-ਬਾਪ ਨੇ ਇੰਨਾ ਜਾਣੀ ਕਿ ਆਪਣੀ ਧੀ ਤੇ ਟਰਸਟ ਕੀਤਾ, ਇਹਨੂੰ ਐਂ ਸੀਗਾ ਵੀ ਜੋ ਮੇਰੀ ਸਾਡੀ ਬੇਟੀ ਕਹਿੰਦੀ ਆ ਮੈਂ ਠੀਕ ਆ। ਇਹ ਕਹਿੰਦੀ ਮੈਂ ਜੌਬ ਤੇ ਲੱਗ ਗਈ ਹਾਂ, ਕਹਿੰਦੇ ਠੀਕ ਆ ਪੁੱਤ। ਇਹ ਕਹਿੰਦੀ ਮੈਂ ਡੈਡੀ ਜੌਬ ਤੇ ਜਾਂਦੀ ਆ, ਮੇਰੀ ਸਰਕਾਰ ਸਿਵਲ ਹਸਪਤਾਲ 'ਚ ਨੌਕਰੀ ਆ ਸਰਕਾਰ ਲੁਧਿਆਣੇ। ਇਹ ਕਹਿੰਦੇ ਠੀਕ ਆ ਪੁੱਤ। ਛੇ ਮਹੀਨੇ ਤੋਂ ਡਿਊਟੀ ਤੇ ਜਾ ਰਹੀ ਆ, ਇਹ ਕਹਿੰਦੇ ਵੀ ਠੀਕ ਆ। ਮਤਲਬ ਇਹਨਾਂ ਨੇ ਆਪਣੀ ਬੇਟੀ ਨੂੰ ਉਸ ਨਿਗਾਹ ਨਾਲ ਦੇਖਿਆ ਹੀ ਨਹੀਂ। ਇਹਨਾਂ ਨੂੰ ਐ ਸੀ ਵੀ ਸਾਡੀ ਬੇਟੀ ਜਮਾਂ ਠੀਕ ਆ, ਸਿਆਣੀ ਆ, ਸਾਊ ਆ, ਆਗਿਆਕਾਰੀ ਆ, ਅੱਜ ਤੱਕ ਕਦੇ ਕੋਈ ਦਿੱਕਤ ਹੀ ਨਹੀਂ ਆਈ। ਪਰ ਉਹ ਅੰਦਰੇ ਅੰਦਰ ਮਤਲਬ ਇੰਨਾ ਕੁਛ ਇਕੱਲੀ ਅੰਦਰ ਬਰਦਾਸ਼ਤ ਕਰੀ ਗਈ, ਉਹ ਇਕੱਲੀ ਹੋਈ, ਉਹਦੇ ਮਤਲਬ ਮਨ ਦੇ ਉੱਤੇ, ਦਿਲੋਂ ਦਿਮਾਗ ਦੇ ਉੱਤੇ ਇੰਨਾ ਜ਼ਿਆਦਾ ਬਰਡਨ ਸੀ, ਉਹ ਸਮਝ ਹੀ ਨਹੀਂ ਪਾਈ ਵੀ ਮੈਂ ਕਰਾਂ ਕੀ, ਕਿਹਦੇ ਨਾਲ ਸ਼ੇਅਰ ਕਰਾਂ, ਕਿਹਨੂੰ ਦੱਸਾਂ, ਕਿਹਨੂੰ ਸੁਣਾਵਾਂ। ਤਾਂ ਅਖੀਰ ਅੱਜ ਉਹ ਸਵੇਰੇ ਜਿਵੇਂ ਤੁਸੀਂ ਦੇਖਿਆ ਵੀ ਉੱਥੇ ਹਾਈਟੈਕ ਪਾਰਕ ਦੇ ਵਿੱਚ, ਅੱਜ ਤੋਂ ਦੋ ਦਿਨ ਪਹਿਲਾਂ ਵੀ ਰਾਤ ਨੂੰ ਸਾਢੇ ਦਸ ਵਜੇ ਕਰੀਬ ਉੱਥੇ ਪਾਰਕ ਦੇ ਵਿੱਚ ਘੁੰਮਦੀ ਮਿਲੀ ਬੱਚੀ। ਤਾਂ ਉਹਨਾਂ ਲੋਕਾਂ ਨੇ, ਜਿਵੇਂ ਭੈਣ ਗੁਰਸ਼ਰਨ ਕੌਰ ਨੇ, ਜਸਵਿੰਦਰ ਕੌਰ ਨੇ, ਬਲਦੇਵ ਸਿੰਘ ਜੀ ਸੀ, ਬਾਘਾ ਸਿੰਘ ਜੀ ਸੀ, ਉਹਨਾਂ ਨੇ ਧਿਆਨ ਦਿੱਤਾ ਵੀ ਇਹ ਬੱਚੀ ਇਸ ਵੇਲੇ ਕਾਹਤੋਂ ਘੁੰਮਦੀ ਆ। ਤਾਂ ਫਿਰ ਉਹਨਾਂ ਨੇ ਕਿਸੇ ਨੇ ਦੱਸਿਆ ਵੀ ਇਹ ਅੱਜ ਤੋਂ ਤਿੰਨ ਦਿਨ ਪਹਿਲਾਂ ਵੀ ਰਾਤ ਨੂੰ ਦਸ ਸਾਢੇ ਦਸ ਵਜੇ ਇੱਥੇ ਘੁੰਮਦੀ ਸੀ ਬੱਚੀ। ਫਿਰ ਉਹਨਾਂ ਨੇ ਸੀਰੀਅਸ ਲਿਆ, ਵੈਰੀਫਾਈ ਕੀਤਾ, ਪਤਾ ਕੀਤਾ। ਫਿਰ ਇਹ ਬੱਚੀ ਆਪਦਾ ਨੁਕਸਾਨ ਕਰਨ ਲੱਗ ਗਈ, ਆਪਦੇ ਮਾਰਨ ਲੱਗ ਗਈ। ਫਿਰ ਉਹਨਾਂ ਨੇ ਬੜੀ ਹੌਲੀ ਹੌਲੀ ਕੂਲ ਕੀਤਾ ਇਹਨੂੰ, ਫਿਰ ਸਾਡੇ ਨਾਲ ਸੰਪਰਕ ਕੀਤਾ, ਵੀਡੀਓ ਬਣਾ ਕੇ ਭੇਜੀ। ਫਿਰ ਅਸੀਂ ਉੱਥੇ ਗਏ, ਤੁਸੀਂ ਉਹ ਵੀਡੀਓ ਸਾਰੀ ਦੇਖੀ। ਫਿਰ ਇਹ ਬੱਚੀ ਅੰਡਰ ਅੱਸੀ ਸੀਗੀ, ਅਸੀਂ ਚਾਈਲਡ ਵੈਲਫੇਅਰ ਨਾਲ ਸੰਪਰਕ ਕੀਤਾ। ਤਾਂ ਉੱਥੇ ਹੁਣ ਅਸੀਂ ਇਹਨੂੰ ਬੱਚੀ ਨੂੰ ਚਾਈਲਡ ਵੈਲਫੇਅਰ ਦੇ ਵਿੱਚ ਪੇਸ਼ ਕਰਕੇ ਇਹਦੇ ਆਰਡਰ ਲੈਣੇ ਸੀ ਇੱਥੇ ਐਡਮਿਟ ਹੋਣ ਦੇ, ਤੇ ਜੇ ਉਹ ਆਰਡਰ ਲੈ ਲੈਂਦੇ ਫਿਰ ਸਾਰਾ ਪ੍ਰੋਸੀਜਰ ਕੋਰਟ ਰਾਹੀਂ ਹੋਣਾ ਸੀਗਾ। ਪਰ ਉਸ ਤੋਂ ਪਹਿਲਾਂ ਹੀ ਬੱਚੀ ਦੇ ਮਾਂ-ਬਾਪ ਸਾਡੇ ਕੋਲੇ ਪਹੁੰਚ ਗਏ। ਤਾਂ ਫਿਰ ਅਸੀਂ ਉੱਥੇ ਗੱਲ ਕੀਤੀ ਸੀ ਡਬਲਯੂ ਸੀ ਨਾਲ ਵੀ, ਉਹ ਕਹਿੰਦੇ ਵੀ ਜੇ ਮਾਂ-ਬਾਪ ਪਹੁੰਚ ਗਏ, ਹਜੇ ਤਾਂ ਆਪਾਂ ਮੰਨ ਲਓ ਇਹਦੀ ਆਰਡਰ ਲਏ ਨਹੀਂ ਸੀਗੇ, ਵੀ ਫਿਰ ਤੁਸੀਂ ਮਾਂ-ਬਾਪ ਦੇ ਸਪੁਰਦ ਕਰ ਦਿਓ। ਤੇ ਹੁਣ ਇਹਨਾਂ ਦੇ ਮਾਂ-ਬਾਪ ਦੀ ਹਾਜ਼ਰੀ ਦੇ ਵਿੱਚ ਬੱਚੀ ਨੂੰ ਮਿਲਾਇਆ। ਇਹਨਾਂ ਨੇ ਵੀ ਇਸ ਗੱਲ ਨੂੰ ਸਮਝਿਆ ਵੀ ਬੇਟੀ ਦੀ ਟਰੀਟਮੈਂਟ ਦੀ ਜ਼ਰੂਰਤ ਆ ਬੇਟੀ ਨੂੰ। ਤੇ ਹੁਣ ਅਸੀਂ ਸਤਵਿੰਦਰ ਕੌਰ ਦਾ ਟਰੀਟਮੈਂਟ ਸ਼ੁਰੂ ਕਰਾਉਣ ਲੱਗੇ ਹਾਂ। ਉਹਦੇ ਫਾਦਰ ਸਾਹਿਬ ਉਹਦੇ ਕੋਲੇ ਇੱਥੇ ਰੁਕਣਗੇ, ਉਹਦਾ ਟਰੀਟਮੈਂਟ ਹੋਊਗਾ। ਇਹ ਬੜੀ ਛੋਟੀ ਜਿਹੀ ਟਰੀਟਮੈਂਟ ਹੁੰਦਾ, ਬੜਾ ਛੋਟੀ ਜਿਹੀ ਬਿਮਾਰੀ ਆ, ਪਰ ਜੇ ਆਪਾਂ ਇਹਨੂੰ ਇਗਨੋਰ ਕਰ ਦਈਏ, ਜੇ ਇਹਨੂੰ ਅਸੀਂ ਧਿਆਨ ਨਾ ਦਈਏ, ਇਹੀ ਬਿਮਾਰੀ ਬਹੁਤ ਵੱਡੀ ਬਣ ਜਾਂਦੀ। ਜਿਵੇਂ ਤੁਸੀਂ ਦੇਖਿਆ ਸੀ ਸਤਵਿੰਦਰ ਦੇ, ਉਸੇ ਤਰ੍ਹਾਂ ਸਮੱਸਿਆ ਵੱਡੀ ਹੁੰਦੀ ਹੁੰਦੀ ਵੱਡੀ ਹੋ ਜਾਂਦੀ ਹੈ। ਬਸ ਇਹੀ ਸਾਡੀ ਬੇਨਤੀ ਆ, ਜਾਗਰੂਕ ਵੀ ਹੋਵੋ, ਅਵੇਅਰ ਵੀ ਹੋਵੋ ਆਪਣੇ ਬੱਚਿਆਂ ਦੀ, ਆਪਣੇ ਬੱਚਿਆਂ ਦੀ। ਅੱਜ ਕੱਲ੍ਹ ਦੇ ਤੇਜ਼ੀ ਦੇ ਯੁੱਗ, ਤਰੱਕੀ ਦੇ ਯੁੱਗ, ਇੱਕੀਵੀਂ ਸਦੀ 'ਚ ਹਰ ਹਾਵ ਭਾਵ 'ਤੇ ਧਿਆਨ ਰੱਖੋ ਵੀ ਕਿਤੇ ਸਾਡਾ ਬੱਚਾ ਜਾਂ ਬੱਚੀ ਅਲੱਗ ਤਰ੍ਹਾਂ ਨਾਲ ਬਿਹਾ ਕੋਈ ਬਿਹੇਵ ਤਾਂ ਨਹੀਂ ਕਰ ਰਹੇ, ਕੋਈ ਇਸ ਤਰ੍ਹਾਂ ਤਾਂ ਨਹੀਂ ਲੱਗ ਰਹੀ ਵੀ ਕੋਈ ਕਾਹਲੇਪਣ 'ਚ ਹੋਣ ਜਾਂ ਕੋਈ ਹੋਰ ਹੋਵੇ। ਜੇ ਕੋਈ ਲੱਗਦਾ ਤਾਂ ਉਹਨਾਂ ਨੂੰ ਕੌਂਸਲਿੰਗ ਦੀ ਲੋੜ ਆ, ਉਹਨਾਂ ਨੂੰ ਤੁਹਾਡੇ ਪਿਆਰ ਦੀ, ਤੁਹਾਡੇ ਦੁਲਾਰ ਦੀ ਲੋੜ। ਧੰਨਵਾਦ ਜੀ, ਤੁਸੀਂ ਇੱਥੇ ਆਏ, ਸ਼ੁਕਰੀਆ। ਇਹ ਗਰੀਬ ਤੇ ਮਜ਼ਦੂਰ ਬਾਪ ਆਪਦੀ ਕਿਰਤ ਕਮਾਈ, ਮੱਝਾਂ ਰੱਖੀਆਂ ਘਰੇ, ਉਹਨਾਂ ਦਾ ਦੁੱਧ ਵੇਚ ਕੇ ਗੁਜ਼ਾਰਾ ਕਰਦਾ। waheguru ਕਿਰਪਾ ਕਰਨ, ਸਾਡੇ ਵੀਰ ਨੂੰ ਤੰਦਰੁਸਤੀ ਬਖਸ਼ਣ, ਇਹਦੀ ਬੇਟੀ ਨੂੰ ਵੀ ਚੜ੍ਹਦੀ ਕਲਾ ਤੰਦਰੁਸਤੀ ਬਖਸ਼ਣ। waheguru ਜੀ ਕਾ ਖਾਲਸਾ, waheguru.